ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਜੀ ਤੁਹਾਡਾ Punjabi Flavors ਤੇ। ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਅੱਜ ਅਸੀਂ ਤੁਹਾਡੇ ਲਈ ਆਂਵਲੇ ਦੀ ਚਟਨੀ ਦੀ ਰੈਸਿਪੀ ਲੈ ਕੇ ਆਏ ਹਾਂ ਤੇ ਬਹੁਤ ਹੀ ਵਧੀਆ ਇੱਕਦਮ ਖੱਟੀ ਮਿੱਠੀ ਚਟਨੀ ਬਣ ਕੇ ਰੈਡੀ ਹੁੰਦੀ ਆ ਤੇ ਬਹੁਤ ਹੀ ਜ਼ਿਆਦਾ ਫਾਇਦੇਮੰਦ ਆ ਇਹ ਚਟਨੀ, ਕਿਉਂਕਿ ਇਹ ਪੇਟ ਦੀਆਂ ਸਮੱਸਿਆਵਾਂ ਨੂੰ ਵੀ ਦੂਰ ਕਰਦੀ ਆ ਤੇ ਵਾਲਾਂ ਨੂੰ ਝੜਨਾ ਵੀ ਰੋਕਦੀ ਆ ਤੇ ਖੂਨ ਦੀ ਕਮੀ ਨੂੰ ਵੀ ਦੂਰ ਕਰਦੀ ਆ ਤੇ ਹੋਰ ਵੀ ਬਹੁਤ ਜ਼ਿਆਦਾ ਇਹਦੇ ਵਿੱਚ ਜਿਹੜੇ ਆਪਾਂ ਨੂੰ ਗੁਣ ਮਿਲਦੇ ਆ। ਤਾਂ ਇਸ ਕਰਕੇ ਆਪਾਂ ਨੂੰ ਇਹ ਚਟਨੀ ਬਣਾ ਕੇ ਇੱਕ ਵਾਰ ਜ਼ਰੂਰ ਖਾਣੀ ਚਾਹੀਦੀ ਆ। ਤੇ ਚਲੋ ਜੀ, ਹੁਣ ਆਪਾਂ ਆਪਣੀ ਰੈਸਿਪੀ ਸਟਾਰਟ ਕਰਦੇ ਹਾਂ। ਤੇ ਦੇਖੋ ਜੀ, 1 ਕਿਲੋ ਆਪਾਂ ਨੇ ਆਂਵਲੇ ਲੈ ਲਏ ਆ ਤੇ ਹੁਣ ਆਪਾਂ ਇਹਨਾਂ ਨੂੰ ਬੋਇਲ ਕਰ ਲਵਾਂਗੇ। ਤੇ ਦੇਖੋ ਜੀ, ਹੁਣ ਆਪਾਂ ਨੇ ਆਂਵਲਿਆਂ ਨੂੰ ਬੋਇਲ ਕਰ ਲਿਆ ਤੇ ਹੁਣ ਆਪਾਂ ਇਹਨਾਂ ਦੇ ਜਿਹੜੇ ਸੀਡਸ ਆ ਉਹਨਾਂ ਨੂੰ ਅਲੱਗ ਕਰ ਲਵਾਂਗੇ। ਤੇ ਅਲੱਗ ਕਰਕੇ ਤੇ ਹੁਣ ਆਪਾਂ ਆਂਵਲਿਆਂ ਨੂੰ ਚੰਗੀ ਤਰ੍ਹਾਂ ਮੈਸ਼ ਕਰਕੇ ਰੈਡੀ ਕਰ ਲਵਾਂਗੇ। ਤੇ ਦੇਖੋ ਜੀ, ਹੁਣ ਆਪਾਂ ਨੇ 2 ਚਮਚ ਨਮਕ ਦੇ ਲਏ ਆ, 1 ਚਮਚ ਮਿਰਚ ਦਾ ਤੇ 1 ਚਮਚ ਹਲਦੀ ਦਾ ਤੇ 1 ਚਮਚ ਆਪਾਂ ਨੇ ਸੌਂਫ ਲਈ ਆ ਤੇ 1 ਚਮਚ ਮੇਥੀ, ਕਲੌਂਜੀ ਤੇ ਜੀਰਾ ਲਿਆ ਤੇ ਥੋੜਾ ਜਿਹਾ ਆਪਾਂ ਨੇ ਕਾਲਾ ਨਮਕ ਲਿਆ। ਤੇ ਦੇਖੋ ਜੀ, ਹੁਣ ਆਪਾਂ ਨੇ 300 ਗ੍ਰਾਮ ਗੁੜ ਲਿਆ ਤੇ ਇਹਨੂੰ ਆਪਾਂ ਨੇ ਚੰਗੀ ਤਰ੍ਹਾਂ ਗ੍ਰੇਟ ਕਰ ਲਿਆ। ਤੇ ਹੁਣ ਆਪਾਂ ਇੱਕ ਪੈਨ ਵਿੱਚ ਥੋੜਾ ਜਿਹਾ ਸਰੋਂ ਦਾ ਆਇਲ ਪਾ ਕੇ ਤੇ ਇਹਨੂੰ ਆਪਾਂ ਗਰਮ ਕਰ ਲੈਂਦੇ ਆ। ਤੇ ਉਹ ਤੋਂ ਬਾਅਦ ਜਿਹੜੇ ਆਪਾਂ ਨੇ ਮਸਾਲੇ ਲਏ ਆ ਉਹਨਾਂ ਨੂੰ ਇਹਦੇ ਵਿੱਚ ਪਾ ਕੇ ਤੇ ਇਹਨੂੰ ਆਪਾਂ ਫਰਾਈ ਕਰਾਂਗੇ। ਤੇ ਸਿਰਫ 1 ਮਿੰਟ ਲਈ ਆਪਾਂ ਨੇ ਮਸਾਲਿਆਂ ਨੂੰ ਫਰਾਈ ਕਰਿਆ ਤੇ ਹੁਣ ਆਪਾਂ ਮੈਸ਼ ਕੀਤੇ ਹੋਏ ਆਂਵਲੇ ਵੀ ਇਹਦੇ ਵਿੱਚ ਐਡ ਕਰਾਂਗੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਤੇ ਇਹਨੂੰ ਮਿਕਸ ਕਰਨ ਤੋਂ ਬਾਅਦ ਹੁਣ ਆਪਾਂ ਇਹਨੂੰ 5 ਤੋਂ 10 ਮਿੰਟ ਲਈ ਪਕਾਵਾਂਗੇ। ਤੇ ਹੁਣ ਆਪਣੇ ਜਿਹੜੇ ਆਂਵਲੇ ਆ ਉਹ ਚੰਗੀ ਤਰ੍ਹਾਂ ਪੱਕ ਚੁੱਕੇ ਆ ਤੇ ਹੁਣ ਆਪਾਂ ਇਹਦੇ ਵਿੱਚ ਗ੍ਰੇਟ ਕੀਤਾ ਹੋਇਆ ਗੁੜ ਐਡ ਕਰਾਂਗੇ। ਤੇ ਗੁੜ ਐਡ ਕਰਨ ਤੋਂ ਬਾਅਦ ਹੁਣ ਆਪਾਂ ਇਹਨੂੰ ਗੁੜ ਦੇ ਮੈਲਟ ਹੋਣ ਤੱਕ ਪਕਾ ਲਵਾਂਗੇ। ਤੇ ਗੁੜ ਨੂੰ ਆਪਾਂ ਨੇ ਗ੍ਰੇਟ ਕਰਕੇ ਇਸ ਕਰਕੇ ਪਾਇਆ ਕਿਉਂਕਿ ਇਹਦੇ ਨਾਲ ਜਿਹੜਾ ਹੈ ਮੈਲਟ ਜਲਦੀ ਹੋ ਜਾਵੇਗਾ।
ਤੇ ਦੇਖੋ ਜੀ, ਹੁਣ ਆਪਣਾ ਗੁੜ ਮੈਲਟ ਹੋ ਚੁੱਕਿਆ ਹੈ ਤੇ ਹੁਣ ਆਪਾਂ ਇਹਦੇ ਵਿੱਚ ਕਾਲਾ ਨਮਕ ਐਡ ਕਰਾਂਗੇ। ਤੇ ਕਾਲਾ ਨਮਕ ਤੁਸੀਂ ਜ਼ਰੂਰ ਪਾਇਓ, ਕਿਉਂਕਿ ਇਹਦੇ ਨਾਲ ਜਿਹੜਾ ਚਟਨੀ ਦਾ ਟੇਸਟ ਹੈ ਬਹੁਤ ਹੀ ਵਧੀਆ ਆਊਗਾ, ਖੱਟਾ ਤੇ ਮਿੱਠਾ। ਤੇ ਨਾਲ ਹੀ ਆਪਾਂ ਇਹਦੇ ਵਿੱਚ ਨਮਕ, ਮਿਰਚ ਤੇ ਹਲਦੀ ਵੀ ਐਡ ਕਰ ਦੇਵਾਂਗੇ। ਤੇ ਨਾਲ ਹੀ ਥੋੜ੍ਹੀ ਜਿਹੀ ਆਪਾਂ ਨੇ ਇਹਦੇ ਵਿੱਚ ਦੇਗੀ ਮਿਰਚ ਐਡ ਕਰੀ ਆ ਤੇ ਥੋੜ੍ਹਾ ਜਿਹਾ ਆਪਾਂ ਨੇ ਇਹਦੇ ਵਿੱਚ ਕਾਲੀ ਮਿਰਚ ਦਾ ਪਾਊਡਰ ਐਡ ਕਰਿਆ। ਤੇ ਹੁਣ ਆਪਾਂ ਇਹਨਾਂ ਮਸਾਲਿਆਂ ਨੂੰ ਵੀ ਚਟਨੀ ਨਾਲ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਤੇ ਹੁਣ ਇਹ ਤੋਂ ਬਾਅਦ ਆਪਾਂ ਇਹਨੂੰ 1-2 ਮਿੰਟ ਲਈ ਪਕਾਵਾਂਗੇ। ਤੇ ਹੁਣ ਆਪਾਂ ਨੇ ਚਟਣੀ ਨੂੰ ਜਿਹੜਾ ਟੇਸਟ ਕਰਕੇ ਵੇਖਿਆ ਸੀ ਤਾਂ ਇਹਦੇ ਵਿੱਚ ਜਿਹੜਾ ਮਿੱਠਾ ਹੈ ਘੱਟ ਲੱਗ ਰਿਹਾ ਸੀ, ਤਾਂ ਇਸ ਕਰਕੇ ਆਪਾਂ ਨੇ ਇਹਦੇ ਵਿੱਚ 1 ਬੜਾ ਚਮਚ ਚੀਨੀ ਦਾ ਐਡ ਕਰਿਆ। ਤੇ ਹੁਣ ਚੀਨੀ ਐਡ ਕਰਨ ਤੋਂ ਬਾਅਦ ਆਪਾਂ ਇਹਨੂੰ ਮੈਲਟ ਹੋਣ ਤੋਂ ਬਾਅਦ 1 ਮਿੰਟ ਲਈ ਪਕਾਵਾਂਗੇ, ਤਾਂ ਕਿ ਜਿਹੜੀ ਆਪਣੀ ਚੀਨੀ ਹੈ ਉਹ ਮੈਲਟ ਹੋ ਕੇ ਪੱਕ ਜਾਵੇ। ਤਾਂ ਉਹ ਤੋਂ ਬਾਅਦ ਆਪਾਂ ਫਲੇਮ ਨੂੰ ਬੰਦ ਕਰ ਦੇਵਾਂਗੇ। ਤੇ ਦੇਖੋ ਜੀ, ਹੁਣ ਆਪਣੀ ਚਟਨੀ ਬਣ ਕੇ ਰੈਡੀ ਹੋ ਚੁੱਕੀ ਆ। ਤੇ ਹੁਣ ਆਪਾਂ ਇਹਦੇ ਵਿੱਚ ਥੋੜ੍ਹੇ ਜਿਹੇ ਮਗਜ਼ ਐਡ ਕਰਾਂਗੇ ਤੇ ਨਾਲ ਹੀ ਆਪਾਂ ਫਲੇਮ ਨੂੰ ਬੰਦ ਕਰ ਦੇਵਾਂਗੇ, ਕਿਉਂਕਿ ਆਪਣੀ ਜਿਹੜੀ ਚਟਨੀ ਆ ਉਹ ਇੱਕਦਮ ਬਣ ਕੇ ਰੈਡੀ ਹੋ ਚੁੱਕੀ ਆ। ਤੇ ਦੇਖੋ ਜੀ, ਆਪਣੀ ਚਟਨੀ ਜਿਹੜੀ ਹੈ ਬਣ ਕੇ ਰੈਡੀ ਹੋ ਚੁੱਕੀ ਆ ਤੇ ਬਹੁਤ ਹੀ ਵਧੀਆ ਇੱਕਦਮ ਸਵਾਦਿਸ਼ਟ ਬਣ ਕੇ ਰੈਡੀ ਹੋਈ ਆ। ਤੇ ਤੁਸੀਂ ਵੀ ਇੱਕ ਵਾਰ ਸਿਆਲ ਦੇ ਮੌਸਮ ਵਿੱਚ ਇਹਨੂੰ ਜ਼ਰੂਰ ਬਣਾ ਕੇ ਟਰਾਈ ਕਰਿਓ, ਕਿਉਂਕਿ ਇਹ ਬਹੁਤ ਹੀ ਜ਼ਿਆਦਾ ਹੈਲਦੀ ਤੇ ਇੱਕਦਮ ਖਾਣ ਵਿੱਚ ਵੀ ਬਹੁਤ ਹੀ ਜ਼ਿਆਦਾ ਟੇਸਟੀ ਚਟਨੀ ਬਣ ਕੇ ਰੈਡੀ ਹੁੰਦੀ ਆ। ਤੇ ਜੇ ਤੁਹਾਨੂੰ ਸਾਡੀ ਅੱਜ ਦੀ ਰੈਸਪੀ ਵਧੀਆ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਸਾਡੀ ਅੱਜ ਦੀ ਰੈਸਪੀ ਕਿੱਦਾਂ ਦੀ ਲੱਗੀ। ਧੰਨਵਾਦ।